ਪਿਓ ਦਾ ਰੋਸ਼ਨ ਨਾਂ ਕੀਤਾ ਹੈ। ਬਾਬਾ ਨਾਨਕਾ, ਸਾਰੀ ਦੁਨੀਆ ਨੂੰ ਤੂੰ ਐ ਵਧਾਈਆਂ ਦੇਈਂ ਜਿਵੇਂ ਮੈਨੂੰ ਅੱਜ ਵਧਾਈਆਂ ਮਿਲੀ ਜਾਂਦੀਆਂ। ਮੇਰੀਆਂ ਧੀਆਂ ਨੂੰ ਵੀ ਸੱਚਾ ਪਾਤਸ਼ਾਹ, ਉਹਦੀਆਂ ਭੂਆ ਨੂੰ ਵੀ ਗਿੱਠ ਗਿੱਠ ਚਾਅ, ਨਾਲੇ ਨਾਨਾ ਨਾਨੀ ਹੁੰਦੇ ਸਾਰੇ ਨੱਚ ਕੇ ਦਿੰਦੇ ਸਾਨੂੰ ਵਿਖਾ। ਸਾਰਾ ਮੈਚ ਵੇਖਿਆ ਅੱਜ ਉਹਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, On Air ਦੇਖ ਰਹੇ ਹੋ, ਮੈਂ ਹਾਂ ਰਾਜਨਜੋਤ ਖੰਨਾ। ਅੱਜ ਹਲਕਾ ਜਲਾਲਾਬਾਦ ਦਾ ਪਿੰਡ ਹੈ ਜੈਮਲਵਾਲਾ, ਜਿੱਥੋਂ ਦੇ ਨੌਜਵਾਨ ਨੇ ਪੂਰੀ ਦੁਨੀਆ ਦੇ ਵਿੱਚ ਧੱਕ ਪਾ ਰੱਖੀ ਹੈ। ਅਸੀਂ ਗੱਲ ਕਰ ਰਹੇ ਹਾਂ ਸ਼ੁਭਮਨ ਗਿੱਲ ਦੀ, ਜੋ ਇੰਡੀਆ ਕ੍ਰਿਕਟ ਟੀਮ ਦਾ ਹਿੱਸਾ ਹੈ ਤੇ ਅੱਜ ਉਸਨੇ ਦੋ ਸੌ ਅੱਠ ਰਨਾਂ ਦੀ ਪਾਰੀ ਖੇਡ ਕੇ ਪੂਰੇ ਵਿਸ਼ਵ ਦੇ ਵਿੱਚ ਆਪਣਾ ਨਾਮ, ਆਪਣੇ ਇਲਾਕੇ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ। ਅੱਜ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ੁਭਮਨ ਗਿੱਲ ਦਾ ਬਚਪਨ ਬੀਤਿਆ ਤੇ ਜਿੱਥੇ ਪਹਿਲਾ ਬੈਟ ਉਸਨੇ ਫੜਿਆ ਸੀ। ਆ ਤੁਹਾਨੂੰ ਇੱਕ ਪਿੱਚ ਦਿਖਾ ਰਿਹਾ, ਜੋ ਘਰ ਦੇ ਵਿੱਚ ਇੱਕ ਪਿੱਚ ਬਣੀ ਹੋਈ ਹੈ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸਾਡੇ ਨਾਲ ਪਰਿਵਾਰਿਕ ਮੈਂਬਰ ਨੇ, ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਤਾਂ ਉਹਨਾਂ ਦੇ ਦਾਦਾ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਅੱਜ ਦੀਆਂ।
ਪੁੱਤ, ਮੇਰੇ ਇਲਾਕੇ ਨੂੰ, ਮੇਰੇ ਜੋ ਮੇਰੇ ਨਾਲ ਪਿਆਰ ਕਰਦੇ ਆ, ਮੇਰੀਆਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਮੈਂ ਆਪਦੇ ਨਹੀਂ ਕਰਦਾ ਕਿ ਮੇਰੇ ਪੋਤਰੇ ਨੇ ਅੱਜ ਸਾਨੂੰ ਇੰਨੀ ਖੁਸ਼ੀ, ਮੇਰੇ ਭੈਣਾਂ ਭਰਾਵਾਂ ਨੂੰ, ਮੇਰੇ ਭਤੀਜਿਆਂ ਨੂੰ, ਮੇਰੇ ਪੋਤਰਿਆਂ ਦੇ ਵਿੱਚ ਇੰਨਾ ਸੋਹਣਾ ਖੇਡ ਕੇ ਉਸਨੇ ਬਹੁਤ ਸਾਨੂੰ ਖੁਸ਼ੀ ਦਵਾਈ ਆ। ਬੜੀ ਬੜੀ ਖੁਸ਼ੀ ਆ ਸਾਨੂੰ।
ਅੱਜ ਬਾਪੂ ਜੀ ਫਿਰ ਸਾਰਾ ਮੈਚ ਦੇਖਿਆ ਫਿਰ ਟੀਵੀ ਮੂਹਰੇ ਬੈਠ ਕੇ?
ਪੁੱਤ, ਮੈਂ ਗਿਆਰਾਂ ਵਜੇ ਦਾ ਬੈਠਾ ਸੀ, ਕੋਈ ਪਾਣੀ ਨਹੀਂ ਪੀਤਾ, ਕੋਈ ਕੌਫੀ ਨਹੀਂ, ਨਾਸ਼ਤਾ ਹੁਣ ਸੱਤ ਅੱਠ ਵਜੇ ਕੀਤਾ। ਖੁਸ਼ੀਆਂ ਨਾਲ ਹੀ ਭਰ ਗਿਆ ਜਿਹੜਾ ਆਪਦਾ ਜਿਹੜਾ ਹੈਗਾ ਕਿ ਮੈਨੂੰ ਜਿਹੜੇ ਫੈਨ ਪਿਆਰ ਕਰਦੇ ਆ, ਮੇਰੇ ਦੋਸਤ ਆ, ਮੇਰੇ ਬੱਚੇ ਆ, ਮੇਰੇ ਭਰਾ, ਮੇਰੇ ਭਤੀਜੇ, ਉਹਨਾਂ ਨੇ ਮੈਨੂੰ ਕੋਈ ਭੁੱਖ ਹੀ ਨਹੀਂ ਲੱਗਣ ਦਿੱਤੀ।
ਅੱਜ ਲੋਕ ਸ਼ੁਭ ਜੈਮਲ ਵਾਲਾ ਪਿੰਡ ਨੂੰ ਸਰਚ ਕਰਦੇ ਹੋਣਗੇ ਗੂਗਲ 'ਤੇ ਵੀ ਸ਼ੁਭਮਨ ਗਿੱਲ ਹੈ ਕਿੱਥੋਂ ਦਾ ਤੇ ਕਿਹੜੇ ਪਿੰਡ ਦਾ, ਫਿਰ ਮਾਣ ਤਾਂ ਹੋਣਾ ਲਾਜ਼ਮੀ ਹੈ।
ਇਹ ਪੁੱਤ।
ਹੈ ਪਿੰਡ ਤਾਂ ਨਿੱਕਾ ਜਿਹਾ ਸਾਡਾ, ਪਰ ਅਸੀਂ ਜਿਹੜੀਆਂ ਸਾਡੀਆਂ ਫੌਮਾਂ ਨੇ ਪਹਿਲਾਂ ਤੋਂ ਹੀ ਸਾਡੇ ਹੁੰਦਿਆਂ ਹੀ, ਕਿ ਮੇਰਾ ਵੀਰ ਸੀ, ਮੇਰੇ ਚਾਚੇ ਦਾ ਪੁੱਤ, ਉਹਨੇ ਤਕਰੀਬਨ ਸੱਠ ਇਕਾਹਠ ਫੁੱਟ ਗੋਲਾ ਸਿੱਟਿਆ ਸੀ ਤੇ ਚਾਰ ਮਣ ਵੇਟ ਚੁੱਕਿਆ ਸੀ। ਉਦੋਂ ਪਿੱਛੇ ਅਸੀਂ ਕੌਡੀਆਂ ਕੂਡੀਆਂ ਬਹੁਤ ਖੇਡੀਆਂ ਤੇ ਮੈਥੋਂ
ਪਰ ਸ਼ੁਭਮਨ ਨੇ ਤਾਂ ਸਿਰੇ ਹੀ ਲਾਤੀ ਗੱਲ।
ਇਹ ਪੁੱਤ ਫਿਰ ਇਹ ਤਾਂ ਇੰਡੀਆ ਦੇ ਵਿੱਚ ਜਿਹੜਾ ਵਾਰਡ 'ਚ ਨਾਂ ਕਰਨਾ, ਅਸੀਂ ਤਾਂ ਫਿਰ ਉੱਥੋਂ ਤੱਕ ਪਹੁੰਚ ਨਹੀਂ ਸਕੇ। ਪਰ ਮੈਨੂੰ ਬੜੀ ਖੁਸ਼ੀ ਆ ਕਿ ਮੇਰਾ ਤਾਂ ਅੱਜ ਭਾਵੇਂ ਮੈਂ ਮਰ ਜਾ, ਮੈਨੂੰ ਬੜੀ ਖੁਸ਼ੀ ਆ ਕਿ ਮੈਂ ਵਾਰਡ ਆਂਦਾ ਸੀ ਵੀ ਸਾਡਾ ਵਾਰਡ ਦੇ ਵਿੱਚ ਕੋਈ ਬੱਚਾ ਚਮਕੇ, ਪਰ ਉਹ ਅੱਜ ਸਿਤਾਰਾ ਤੇ ਅੱਜ ਹੀਰੋ ਬਣਿਆ ਮੇਰਾ ਪੁੱਤਰ। ਤਾਂ ਖੁਸ਼ੀਆਂ ਤਾਂ ਫਿਰ ਹੁੰਦੀਆਂ ਹੀ ਐ।
ਬਿਲਕੁਲ। ਤਾਂ ਪਰਿਵਾਰਕ ਮੈਂਬਰ ਹੋਰ ਵੀ ਨੇ। ਜੀ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੇ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਟਾਈਮ ਤਕਰੀਬਨ ਦਸ ਵਜੇ ਦਾ ਰਾਤ ਦਾ ਹੋ ਚੁੱਕਿਆ ਹੈ, ਤਾਂ ਪਰਿਵਾਰਕ ਮੈਂਬਰ ਤੁਸੀਂ ਅੱਜ ਸਾਰੇ ਇਕੱਠੇ ਹੋ, ਪਿੰਡ ਵਾਲੇ ਸਾਰੇ ਇਕੱਠੇ ਹੋ, ਤੇ ਅੱਜ ਕਿੰਨੀ ਕੁ ਖੁਸ਼ੀ ਹੈ ਫਿਰ?
ਬਹੁਤ ਮਹਾਨ ਖੁਸ਼ੀ ਹੈ ਜੀ, ਸਾਡਾ ਭਤੀਜਾ, ਸਾਨੂੰ ਬੜੀ ਖੁਸ਼ੀ ਹੈ ਜੀ। ਪਹਿਲਾਂ ਤੋਂ ਛੋਟੇ ਹੁੰਦੇ ਨੂੰ ਉਹਨੂੰ ਖੇਡਣ ਦਾ ਬਹੁਤ ਸ਼ੌਂਕ ਸੀ ਤੇ ਸਾਨੂੰ ਉਹਦੇ ਤੇ ਮਾਣ ਸੀ ਵੀ ਕਿਸੇ ਦਿਨ ਸਾਡਾ ਜਿਹੜਾ ਸਿਤਾਰਾ ਚਮਕੂਗਾ, ਤੇ ਸਾਡਾ ਅੱਜ ਕੋਹਨੂਰੀ ਹੀਰਾ ਸਾਨੂੰ ਸਾਬਤ ਹੋ ਗਿਆ ਜੀ। ਬਹੁਤ ਮਹਾਨ ਖੁਸ਼ੀ ਹੈ ਜੀ, ਇਦੋਂ ਖੁਸ਼ੀ ਹੋਰ ਵੱਡੀ ਕੀ ਹੋ ਸਕਦੀ ਹੈ ਜੀ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਬੜੀ ਖੁਸ਼ੀ ਹੈ ਜੀ।
ਤਾਂ ਬਿਲਕੁਲ ਜੀ, ਪਰਿਵਾਰਕ ਮੈਂਬਰ ਜਿਹੜੇ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਜੀ ਬਾਈ ਜੀ, ਤੁਹਾਡਾ ਮਿੱਤਰ ਹੈ?
ਮੇਰਾ ਬ੍ਰਦਰ ਹੈ ਜੀ, ਛੋਟਾ ਬ੍ਰਦਰ ਹੈ ਮੇਰੇ ਤੋਂ।
ਅੱਛਾ, ਅੱਜ ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਹਾਂਜੀ ਹਾਂਜੀ। ਖੁਸ਼ੀ ਬਹੁਤ ਜ਼ਿਆਦਾ,
ਮੈਂ ਕਹਿੰਦਾ ਜੀ ਉਹਨੇ ਤਾਂ ਗੋਰੇ ਝੂਮਣ ਲਾਤੇ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਪਹਿਲੀ ਗੱਲ ਤਾਂ ਇੱਥੋਂ ਜਾਣਾ ਜੀ, ਇਸ ਜਗ੍ਹਾ ਤੋਂ, ਬਾਰਡਰ ਤੋਂ, ਉੱਥੇ ਜਾ ਕੇ ਟੀਮ 'ਚ ਸਿਲੈਕਟ ਹੋਣਾ, ਸਿਲੈਕਟ ਹੋ ਕੇ ਆਹ ਰਿਕਾਰਡ ਬਣਾਉਣਾ, ਇਹ ਬਹੁਤ ਵੱਡੀ ਗੱਲ ਹੈ ਜੀ। ਇਹ ਕੋਈ ਕਰ ਬਹੁਤ ਔਖਾ ਜੀ, ਕਰਨ ਬਹੁਤ ਹੀ ਮੁਸ਼ਕਲ ਹੈ ਜੀ ਇਹ ਕਰਨਾ, ਵੀ ਜਿੱਥੋਂ ਤੱਕ ਉਹ ਪਹੁੰਚ ਗਿਆ ਜੀ। ਅਤੇ ਹਜ਼ਾਰ ਸਕੋਰ ਉਹਨੇ ਪਹਿਲਾ ਬ- ਆਪਣਾ ਇੰਡੀਅਨ ਬਣ ਗਿਆ ਜੀ, ਜਿਹਨੇ ਹਜ਼ਾਰ ਸਕੋਰ ਇੰਨੇ ਮਤਲਬ ਕਿ ਥੋੜ੍ਹੇ ਸਮੇਂ 'ਚ ਅਤੇ ਥੋੜ੍ਹੇ ਮੈਚਾਂ 'ਚ ਖੇਡ ਕੇ ਬਣਾਇਆ ਜੀ। ਬਹੁਤ ਵੱਡਾ ਰਿਕਾਰਡ ਹੈ ਜੀ, ਦੋ ਸੌ ਰਨ ਛੋਟੀ ਉਮਰ 'ਚ ਬਣਾਉਣਾ ਜੀ। ਇੱਕ ਤਾਂ ਚਲੋ ਹੁੰਦਾ ਤੀਹ ਪੈਂਤੀ ਸਾਲ ਦੀ ਉਮਰ 'ਚ ਜਾ ਕੇ ਬਣਾਉਣਾ।
ਨਾਲੇ ਇੰਟਰਨੈਸ਼ਨਲ ਮੈਚ ਦੇ
ਇੰਟਰਨੈਸ਼ਨਲ ਜੀ, ਨਾਲੇ ਨਿਊਜ਼ੀਲੈਂਡ ਦੀ ਟੀਮ ਬਹੁਤ ਤਕੜੀ ਹੈ ਜੀ, ਬੋਲਰ ਬਹੁਤ ਫਾਸਟ ਬੋਲਰ ਤਕੜੇ ਹੈ ਜੀ ਉੱਥੋਂ। ਮਾੜੀ ਟੀਮ ਵਿਰੁੱਧ ਬਣਾਉਣਾ ਚਲੋ ਵੱਖਰੀ ਚੀਜ਼ ਹੈ ਜੀ, ਤਕੜੀ ਟੀਮ ਵਿਰੁੱਧ ਬਣਾਇਆ ਜੀ। ਅਤੇ ਬਹੁਤ ਨਹੀਂ, ਚਾਚਾ ਜੀ ਨਾਲ ਹੋਈ ਸੀ, ਇੱਕ ਰਾਜਸਥਾਨ ਤੋਂ ਮੇਰੇ ਦੋਸਤ ਆ ਜੀ, ਉਹਨਾਂ ਨਾਲ ਹੋਈ ਹੈ ਜੀ, ਉਹਨਾਂ ਨੇ ਮੈਨੂੰ ਫੋਨ 'ਤੇ ਵਧਾਈਆਂ ਦਿੱਤੀਆਂ ਜੀ।
ਗੱਲ ਹੋਈ ਆ ਫਿਰ ਸ਼ੁਭਮਨ ਕਿ ਨਹੀਂ?
ਹਾਂਜੀ।
ਤਾਂ ਬਿਲਕੁਲ ਪਰਿਵਾਰਕ ਮੈਂਬਰ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਦਾਦੀ ਜੀ ਨੇ, ਅਸੀਂ ਗਿੱਲ ਸਾਹਿਬ ਦੀ ਦਾਦੀ ਜੀ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਦਾਦੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇਸ ਦਿਨ ਦੀਆਂ। ਮੈਚ ਦੇਖਿਆ ਦਾਦੀ ਜੀ ਸਾਰਾ ਟੀਵੀ ਅੱਗੇ ਬੈਠ ਕੇ?
ਸਾਰਾ ਮੈਚ ਵੇਖਿਆ। ਅੱਜ ਉਹਦਾ ਤਾਇਆ ਜੀ ਗੁਰਤੇਜ ਸਿੰਘ ਇੱਥੇ ਹੈ ਨਹੀਂ, ਜੇ ਹੁੰਦਾ ਤਾਂ ਉਹਨਾਂ ਨੇ ਤੁਹਾਨੂੰ ਇੰਨੀਆਂ ਵਧਾਈਆਂ ਦੇਣੀਆਂ ਸੀ ਬਹੁਤ ਜ਼ਿਆਦਾ। ਉਹ ਚੰਡੀਗੜ੍ਹ ਗਿਆ ਹੈਗਾ ਉਹਨਾਂ ਦੇ ਕੋਲੇ। ਤੇ ਸਾਨੂੰ ਵੀ ਅੱਜ ਬਹੁਤ ਖੁਸ਼ੀ ਆ ਇਸ ਗੱਲ ਦੀ ਵੀ ਮੇਰਾ ਸਾਰਾ ਸਰੀਕਾ ਆਇਆ ਬੈਠਾ, ਤਰਲੋਚਨ ਸਿੰਘ ਆਇਆ ਬੈਠਾ, ਜੀਤ ਸਿੰਘ ਆਇਆ ਬੈਠਾ, ਗੁਰਮੀਤ ਆਇਆ ਬੈਠਾ, ਮੇਰਾ ਸਾਰਾ ਪਰਿਵਾਰ ਆਂਢ ਗੁਆਂਢ ਵਧਾਈਆਂ ਦੇਈ ਜਾਂਦੇ ਆ ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਬੇਟੇ ਖੁਸ਼ੀਆਂ।
ਨੱਚ ਕੇ ਫਿਰ ਅੱਜ ਤੁਸੀਂ ਪੂਰਾ ਮੈਚ ਚੁ- ਖੁਸ਼ੀ ਨਾਲ ਦੇਖਿਆ।
ਹਾਂ, ਅੱਜ ਨੱਚ ਕੇ ਅਸੀਂ ਪੂਰਾ ਖੁਸ਼ੀ ਨਾਲ ਵੇਖੀ ਗਏ ਆ। ਫਿਰ ਪਤਾ ਹੀ ਆ ਵੀ ਬੰਦੇ ਨੂੰ ਲੋਰ ਚੜ ਜਾਂਦੀ ਵੇਖ ਕੇ। ਹਾਂ, ਵੀ ਆਂਦੇ ਹੁੰਦੇ ਨਾ ਵੀ ਖੁਸ਼ੀਆਂ ਦੀਆਂ ਹੀ ਲੋਰਾਂ ਚੜ੍ਹਦੀਆਂ, ਤੇ ਮਹਾਰਾਜ ਅਸੀਂ ਤਾਂ ਨਹੀਂ ਐਂ ਚੜਾਉਂਦਾ ਰਵੇ, ਬਾਬਾ ਨਾਨਕ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਤੇ ਹਾਂ ਵੀ ਦੁਨੀਆ ਦੇ ਉੱਤੇ ਮੇਰੇ ਪੋਤਰੇ ਨੂੰ ਲੱਖ ਲੱਖ ਵਧਾਈਆਂ ਮਿਲਦੀਆਂ ਰਹਿਣ। ਸਾਰਾ ਆਂਢ ਗੁਆਂਢ ਮੇਰਾ ਮੇਰੇ ਘਰੇ ਬੈਠਾ ਆਇਆ।
ਜੀ ਬਿਲਕੁਲ, ਦਸ ਵਜੇ ਰਾਤ ਦਾ ਸਮਾਂ ਹੋ ਚੁੱਕਿਆ ਹੈ ਤੇ ਸ਼ੁਭਮਨ ਗਿੱਲ ਦੇ ਘਰ ਦੇ ਵਿੱਚ ਮੌਜੂਦ ਆ। ਰਿਸ਼ਤੇਦਾਰ, ਸੱਜਣ, ਮਿੱਤਰ ਸਭ ਇੱਥੇ ਪਹੁੰਚੇ ਹੋਏ ਨੇ ਵਧਾਈਆਂ ਦੇਣ ਦੇ ਲਈ, ਤਾਂ ਬਹੁਤ ਮਾਣ ਵਾਲੀ ਗੱਲ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਇਸ ਛੋਟੇ ਜਿਹੇ ਇਲਾਕੇ, ਸਰਹੱਦੀ ਇਲਾਕੇ ਦੇ ਵਿੱਚੋਂ ਉੱਠ ਕੇ ਇੱਕ ਨੌਜਵਾਨ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ, ਆਪਣੇ ਹਲਕੇ ਦਾ ਨਾਮ, ਆਪਣੇ ਇਲਾਕੇ ਦਾ ਨਾਮ ਜਿਹੜਾ ਉਹ ਰੋਸ਼ਨ ਕੀਤਾ ਹੈ, ਤਾਂ ਇੱਕ ਮਾਣ ਵਾਲੀ ਗੱਲ ਹਰ ਇੱਕ ਦੇ ਲਈ ਬਣਦੀ ਹੈ। ਤਾਂ ਜੁੜੇ ਰਹੋ ਮੇਰੇ ਨਾਲ, ਮੈਂ ਹਾਂ ਤੁਹਾਡਾ ਦੋਸਤ ਰਾਜਨਜੋਤ ਖੰਨਾ, ਮੁਕੇਸ਼ ਬਜਾਜ ਦੇ ਨਾਲ On Air ਪਿੰਡ ਜਮ।